ਦੀ ਦੇ ਕਰੀਬ ਮੁਕਦਮਿਆਂ ਚ ਨਾਮਜ਼ਦ ਦੋਕਿੰਗ ਮੇਕਰਾ ਸਮੇਤ ਗਿਰੋਦੇ 6 ਮੈਂਬਰਾਂ ਨੂੰ ਕੀਤਾ ਪੁਲਿਸ ਨੇ ਕਾਬੂ ਲੁਧਿਆਣਾ ਦੇ ਥਾਣਾ ਮਹਿਰਬਾਨ ਪੁਲਿਸ ਵੱਲੋਂ ਇੱਕ ਅਜਿਹੇ ਗਿਰੋਦੇ 6 ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਿਸ ਵੱਲੋਂ अनेका ਲੁੱਟ ਦਿਆ ਵਾਰਦਾਤਾ ਨੂੰ ਅੰਜਾਮ ਦਿੱਤਾ ਗਿਆ ਹੈ ਅਤੇ ਗਿਰੋਦੇ ਸਰਗਣ ਦੇ ਖਿਲਾਫ 30 ਦੇ ਕਰੀਬ ਮਾਮਲੇ ਦਰਜ ਦਸੇ ਜਾ ਰਹੇ ਹਨ ਪੁਲਿਸ ਵੱਲੋਂ ਕਾਬੂ ਕੀਤੇ ਗਿਰੋਦੇ ਕਬਜ਼ੇ ਵਿੱਚੋਂ ਵਾਰਦਾਤਾ 'ਚ ਵਰਤੀ ਜਾਣ ਵਾਲੀ ਕਾਰ ਸਮੇਤ ਇਹ 41 ਹੱਤਿਆਵੀ ਬ੍ਰਾਮਦ ਕਾਂਡ 'ਚ ਸਫਲਤਾ ਹਾਸਲ ਕੀਤੀ ਹੈ ਜਿੰਨਾ ਦੇ ਜ਼ੋਰ ਤੇ ਗਿਰੋ ਵੱਲੋਂ ਵਾਰਦਾਤਾ ਨੂੰ ਅੰਜਾਮ ਦਿੱਤਾ ਜਾਂਦਾ ਸੀ ਜਾਣਕਾਰੀ ਦੇ ਦਿਆ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕਹਿਣਾ ਸੀ ਕਿ ਗਿਰੋ ਦੀ ਗ੍ਰਿਫਤਾਰੀ ਤੋਂ ਬਾਅਦ ਕਈ ਲੁੱਟਖੋਹੇ ਦੇ ਮਾਮਲਿਆਂ ਤੋਂ ਪਰਦਾ ਚੁੱਕਿਆ ਜਾਏਗਾ ਫਿਲਹਾਲ ਪੁਲਿਸ ਵੱਲੋਂ ਕਾਬੂ ਕੀਤੇ ਗਏ આરોપીਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਏਗੀ ਲੁਧਿਆਣਾ ਤੋਂ ਗੁਰਮੀਤ ਸਿੰਘ ਛਾਬੜਾ ਦੀ ਰਿਪੋਰਟ ਸਾਹਿਬ ਜੀ ਗੁਰਦੇਵ ਜੀ ਤੇ ਨਾਲ ਐਸਐਸਓ ਮਿਹਰਬਾਨ ਨੇ ਇਹਨਾਂ ਨੇ ਬੜਾ ਵਧੀਆ ਕੀਤਾ ਇਹਦੇ ਵਿੱਚ ਹੁਣ ਜਿਹੜਾ 6 ਵਾਰਦਾਤਾਂ ਦਾ ਇਨੀਸ਼ੀਅਟ ਜਿਹੜੀਆਂ ਟਰੇਸ ਹੋਈਆਂ ਜਿਹੜੀਆਂ ਮਿਹਰਬਾਨ ਥਾਣੇ ਦੇ ਵਿੱਚ ਇਹਨਾਂ ਨੇ ਕੀਤੀਆਂ ਹਿੰਗੀਆਂ ਤਾਂ 7ਵੀਂ ਜਿਹੜੀ ਇਹ ਵਾਰਦਾਤ ਚ ਉਹਨਾਂ ਦੀ ਗ੍ਰਿਫਤਾਰੀ ਹੋ ਗਈ ਤੇ ਪਲੱਸ ਨਾਲੋਂ ਨਾਲ ਜਿਹੜਾ ਸਮਾਨ ਚੋਰੀ ਕੀਤਾ ਆ ਉਹ ਸਾਰਾ ਲੱਭ ਗਿਆ ਇਹ ਜਿਹੜੇ ਦੋਸ਼ੀ ਐ ਇਹ ਸਾਰੇ ਲੁਧਿਆਣੇ ਰਹਿੰਦੇ ਆ ਪਰ ਇਹਨਾਂ ਨੇ ਜਿਹੜੀ ਵਾਰਦਾਤਾਂ ਕੀਤੀਆਂ ਜਿਵੇਂ ਵਾਰਦਾਤ ਚ ਕਾਰਵੱਪ ਦੇ ਸੀ ਉਹ ਕਾਰ ਇਹਨਾਂ ਰਾਮਾ ਮੰਡੀ ਜਲੰਧਰ ਤੋਂ ਚੋਰੀ ਕੀਤੀ ਸੀ ਔਰ ਸਾਰੀਆਂ ਵਾਰਦਾਤਾਂ ਤੋਂ ਕਾਰਦੀ ਰੱਤੇ ਹੁਣ ਤੱਕ ਜਿਹੜੇ 20 ਮੁਕੱਦਮੇ ਤਾਂ ਇਹਦੇ ਜਿਹੜਾ ਮੇਨ ਹਨਾਂ ਦਾ ਕਈ ਪਿੰਨਾ ਹੈਦਰ ਅਲੀ ਇਹਦੇ ਖਿਲਾਫ ਪਹਿਲੋਂ 20 ਮੁਕੱਦਮੇ ਰਜਿਸਟਰਡ ਹੈ 6 ਮੁਕੱਦਮੇ ਹੁਣ ਅਸੀਂ ਜਿਹੜੇ ਆ ਟਰੇਸ ਕੀਤੇ ਆ 7ਵੇਂ ਚ ਰਸਤੇ 27 ਮੁਕੱਦਮੇ ਦਾ ਤੇ ਇਹੀ ਹੋ ਗਏ ਮਤਲਬ ਇਸ ਲਈ ਇਸ ਦੇ ਕਟੂਗੜ 2520 ਮੁਕੱਦਮੇ ਦੇ ਖਿਲਾਫ ਹੈ ਹੁਣ ਅਸੀਂ ਮਾਨਯੋਗ ਕੋਰਟ ਕੋ ਰਿਮਾਂਡ ਹਾਸਿਲ ਕਰਕੇ ਫੇਰ ਇਹਦਾ ਪ੍ਰੀਵਿਊ ਹੋਰ ਦੇਖਾਂਗੇ ਹੋਰ ਕੋਈ ਵਾਰਦਾਤਾਂ ਤੋਂ ਕੰਮੀ ਨਹੀਂ ਕਿਤੀਆਂ ਜਾਂ ਕਿਸੇ ਆਊਟ ਆਫ ਇਹ ਡਿਸਟ੍ਰਿਕਟ ਕਿਸੇ ਹੋਰ ਇਨਵੋਲਵਮੈਂਟ ਹੋਵੇ ਵਾਰਦਾਤ ਇਹ ਗੈਂਗ ਦਾ ਵੀ ਹੈ ਹੈਵੀ ਹੈ ਇਹ ਹੈਦਰਾਬਦੀ ਤੇ ਜਿਹੜਾ ਸੁਮੀਲ ਹੈ ਇਹ ਦੋਨੋਂ ਕਈ ਪਿੰਨ ਇਹਨਾਂ ਨੇ ਕਿਵੇਂ ਕਿੱਦਾਂ ਕ੍ਰੀਏਟ ਕੀਤਾ ਗਰੁੱਪ ਕਿੱਦਾਂ ਬਣਾਇਆ ਤੇ ਕਿੱਦਾਂ ਵਾਰਦਾਤਾਂ ਕਰ ਦਿੱਤੀਆਂ ਦੇਖੋ ਸਾਰਿਆਂ ਦੇ ਜਿਹੜੇ ਕੇਸ ਰਜਿਸਟਰਡ ਆ ਸਾਰਿਆਂ ਨੇ ਜੇਲ ਕੱਤੀ ਹੋਈ ਹੈ ਜਮਾਨਤ ਤੇ ਆਏ ਹੋਏ ਆ ਜੇਲ ਤੋਂ ਉਹਨਾਂ ਦਾ ਆਪਸ ਵਿੱਚ ਕਨੈਕਸ਼ਨ ਹੈ ਤੇ ਆਪਸ ਕਨੈਕਟਡ ਹੈਗੇ ਆ ਵਾਰਦਾਤਾਂ ਦਾ ਜਿਹੜੀ ਮੋਟਰ ਟ੍ਰੈਂਡ ਹੀ ਉਹ ਸੇਮ ਹੈ ਸੇਮ ਤਰ੍ਹਾਂ ਦੀਆਂ ਚੋਰੀਆਂ ਦੀਆਂ ਤੇ ਜਿਹੜੀਆਂ ਪਾੜ ਚੋਰੀਆਂ ਦੀਆਂ ਵਾਰਦਾਤ ਕਰਦੇ। ਤੇ ਸਰਦਾਰ ਬੁਧਾਨੇ ਵੀ ਕਰਦੇ ਵਾਰਦਾਤ। ਤੁਸੀਂ ਅਦਰ ਵਾਰ ਵੀ ਕਰਦੇ। देखो ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਇਹਨੇ 6 ਤਾਂ ਸਾਡੀਆਂ ਜਿਹੜੀਆਂ ਵਾਰਦਾਤਾਂ ਹੁਣ ਪ੍ਰੈਸ ਹੋਈਆਂ ਮਿਹਰਬਾਨਤਾਂ ਦੀ। ਜਿਹੜੀ ਐ ਗੱਡੀ ਐ ਇਹ ਵੀ ਉਹਨਾਂ ਨੇ ਰਾਮਾ ਮੰਡੀ ਜਲੰਧਰ ਤੋਂ ਚੋਰੀ ਕੀਤੀ ਐ ਤਾਂ ਵਾਰਦਾਤ ਕਰਦੇ। ਸਬਟ ਆਬਵੀਅਸਲੀ ਇਹ ਐਸ ਤੋਂ ਇਲਾਵਾ ਬਾਰੂ ਵੀ ਜਿਹੜੀਆਂ ਚੋਰੀਆਂ ਵਾਰਦਾਤਾਂ ਕਰਦੇ। ਪਰ ਕੀ ਕੀ ਵਾਰਦਾਤਾਂ ਨੇ ਇਹਨਾਂ ਦੇ ਕੋਲੋਂ ਬਸ ਜਿਹੜਾ ਇਹਨਾਂ ਨੇ ਰੀਸੈਂਟਲੀ ਹੋਣੀ ਕੱਪੜੇ ਦੀ ਉਥੋਂ ਜਿੱਥੇ ਫੈਕਟਰੀ ਤੋਂ ਚੋਰੀ ਕੀਤੀ ਸੀ। ਉਹ ਕਿ ਇਹਨਾਂ ਨੇ ਉਹਨਾਂ ਦੇ ਪੰਜ ਜਿਹੜੇ ਵਰਕਰ ਸੀ ਉਹਨਾਂ ਨੂੰ ਰਾਤ ਨੂੰ ਅੰਦਰ ਐਂਟਰ ਕਰਕੇ ਉੱਥੇ ਡੀਵੀਆਰ ਸਾਰਾ ਇਹਨਾਂ ਨੇ ਪੱਟ ਕੇ ਤੇ ਉਹ ਬੰਦਿਆਂ ਨੂੰ ਬੰਧਕ ਬਣਾ ਲਿਆ। ਉਹਨਾਂ ਨੂੰ ਬੰਨ ਕੇ ਫਿਰ ਉੱਥੇ ਜਿਹੜਾ ਕੱਪੜੇ ਸੀ ਤੇ ਹੋਰ ਸਾਰਾ ਸਮਾਨ ਡੀਵੀਆਰ ਹੋਰ ਉਹਨਾਂ ਸਮਾਨ ਜਿਹੜਾ ਚੋਰੀ ਕੀਤਾ ਸੀ। ਉਸ ਮੁਕੱਦਮੇ ਦੇ ਅਸੀਂ ਲੱਗੇ ਹੋਏ ਸੀ ਪਰ ਉਹਦੇ ਵਿੱਚ ਅਸੀਂ ਇਹਨਾਂ ਨੂੰ ਜਿਹੜਾ ਗ੍ਰਿਫਤਾਰ। ਪਰ ਇਹਨਾਂ ਨੂੰ ਫੈਕਟਰੀ ਨੂੰ ਕਿਉਂ ਟਾਰਗੇਟ ਕੀਤਾ? ਇਹਨਾਂ ਦੀ ਇਹ ਨਿਆ ਵਾਰਦਾਤ ਨੇ ਹਰ ਕਿਸੇ ਨੂੰ ਟਾਰਗੇਟ ਕਰਦੇ ਆ ਜਿੱਥੇ ਉਹਨਾਂ ਨੂੰ ਚੰਗਾ ਲੱਗਦਾ ਇੱਕ ਉਹ ਅੱਛਾ ਚਾਰ ਪੰਜ ਬੰਦੇ ਜਿਹੜੇ ਐਮਪਲੋਈ ਇਹਨਾਂ ਨੇ ਇਹਨਾਂ ਨੇ ਉਹ ਫੈਕਟਰੀ ਵੀ ਰੈਕੀ ਕੀਤੀ ਸੀ ਕਿਉਂਕਿ ਇਹਨਾਂ ਨੇ ਜਿਹੜੀ ਬਾਕੀ ਵਾਰ ਦਾ ਤਾਂ ਉਹ ਮਿਹਰਬਾਨ ਥਾਣੇ ਦੇ ਦਿੱਤੀ। ਇਹਨਾਂ ਨੇ ਉੱਥੇ ਦੇਖ ਲਿਆ ਵੀ ਐਂ ਕਰਕੇ ਆ ਵਰਕਰ ਐ ਤੇ ਇੱਥੇ ਰਾਤ ਨੂੰ ਜੇ ਇਹਨਾਂ ਨੂੰ ਬੰਦਕ ਪਣਾਵਾਂਗੇ ਤਾਂ ਸਾਨੂੰ ਅੱਛਾ ਕਸ ਸਮਾਨ ਮਿਲ ਜੂਗਾ। ਇਹਨਾਂ ਨੇ ਉਹ ਕੱਪੜੇ ਦੇ ਕਾਫੀ ਜਿਹੜੇ 300 ਬੰਡਲ ਤੇ ਹੋਰ ਸਾਰੇ ਚੀਜ਼ਾਂ ਵੀ ਕੱਢ ਲਏ। ਸਭ ਸਾਰੇ ਸੀਨੀਅਰ ਵਾਰਡ ਤੋਂ ਕੱਢ ਦਿੱਤੇ ਨੇ। ਮੈਂ ਤਾਂ ਹੁਣ ਸਮਝ ਨਹੀਂ ਰਹੀ ਦੱਸਿਆ ਹੁਣ ਤੱਕ ਜਿਹੜੀਆਂ ਇਹਨਾਂ ਦੀਆਂ ਸਾਡੇ ਮੁਤਾਬਿਕ ਵੀ ਤਿੰਨਾਂ ਦੀਆਂ ਪਿਛਲੀਆਂ ਸਭ ਤੋਂ ਸਾਡੀਆਂ ਜਿਹੜੀਆਂ ਵਾਰਦਾਤਾਂ ਉਹ 22 ਵਾਰਦਾਤਾਂ ਜਿਹੜੀਆਂ ਆਈਆਂ ਬਾਕੀ ਵੀ ਡਿਊਰਿੰਗ ਰਿਮਾਨਡ ਦੇਖਾਂਗੇ ਹੋਰ ਕਿੰਨੀਆਂ ਹਨ ਵਾਰਦਾਤਾਂ ਫਿਰ ਜਿਹੜੀ ਰਾਮਾ ਮੰਡੀ ਨੂੰ ਗੱਡੀ ਜਿਹੜਾ ਨਾਮ ਤੋਂ ਚੋਰੀ ਹੋਈ ਉਹ ਕਿਹਨੇ ਨਾਮ ਤੋਂ ਉਹਦੀ ਓਨਰਸ਼ਿਪ ਅਸੀਂ ਚੈੱਕ ਕਰ ਲਾਂਗੇ ਬਟ ਅਸੀਂ ਇਹ ਕਨਫਰਮ ਕਰ ਲਿਆ ਵੀ ਰਾਮਾ ਮੰਡੀ ਤੋਂ ਉਸ ਗੱਡੀ ਦਾ ਪਰਚਾ ਦਰਜ ਹੋਇਆ ਤੇ ਚੋਰੀ ਦੀ ਹੋ ਚੋਰੀ ਹੋਈ ਹੈ ਜਾਂ ਇਹ ਵੀ ਇਹ ਬੰਦੇ ਫਿਰ ਹਾਲੇ ਇਸ ਕੇਸ ਦੇ ਜਿਹੜੇ 6 ਦੇ 6 ਬੰਦੇ ਜੀ ਯੂਸਟਾਰ ਕਰ ਲਏ ਪਰ ਫਿਰ ਵੀ ਅਸੀਂ ਰਮਾਨਦਾਨ ਦੌਰਾਨ ਦੇਖਾਂਗੇ ਕਿਸੇ ਹੋਰ ਵਾਰਦਾਤ ਚ ਕੋਈ ਹੋਰ ਕਿਸੇ ਬੰਦੇ ਦੀ ਸ਼ਮੂਲੀਅਤ ਨਹੀਂ ਜੇ ਹੋਈ ਤਾਂ ਉਹਨੂੰ ਵੀ ਦੇਖਾਂਗੇ ਸਰ ਕਿੰਨੇ ਨੇ ਵਾਰਦਾਤਾਂ ਨੂੰ ਜਾਣ ਦਿੱਤਾ ਜੰਦਾ ਕੋਈ ਇਹਨਾਂ ਨੇ ਤਕਰੀਬਨ ਇਹ ਜਿਹੜੀ ਵਾਰਦਾਤ ਹੈ ਸਵੇਰੇ 4:30 ਵਜੇ ਤੋਂ ਲਗਭਗ ਜੀ ਕਰਕੇ ਗਈ ਤਾਂ ਇਸ ਦੀ ਇਹਨਾਂ ਦਾ ਮਤਲਬ ਜਿਹਨੂੰ ਦਰਮਿਆਨੀ ਰਾਤ ਮਹਿਰ ਕਹਿੰਦੇ ਆ 12 ਵਜੇ ਤੋਂ ਲੈ ਕੇ ਸਵੇਰੇ 4:00 ਵਜੇ ਤੱਕ ਜਿਹੜੇ ਵਾਰਦਾਤਾਂ ਨੂੰ ਜਾਣਦਾ ਸਰ ਕਿੰਨੇ ਨੇ ਪੜੇ ਇਹ ਤੁਹਾਡੇ ਕੋਲ ਜੀ ਜੀ ਤੁਹਾਡੇ ਟਿਕਾਣੇ ਕਿੰਨੇ ਨੇ ਪੜੇ ਨੇ ਇਹ ਤਾਂ ਗ੍ਰਿਫਤਾਰ ਜਿਹੜੇ ਆ ਅਸੀਂ ਆਪਣੇ ਇਨਫੋਰਮੇਸ਼ਨ ਤੇ ਕੀਤੇ ਆ ਇਹ 24 ਤਰੀਕ ਨੂੰ ਗਿਫਟਾਰ ਕੀਤਾ ਤੇ 15 ਤਰੀਕ ਨੂੰ ਜਿਹੜਾ ਇਹ ਮਕਦਮਾ ਹੈ ਇਹ 12 ਤਰੀਕ ਨੂੰ 15 ਤਰੀਕ ਨੂੰ ਦਰਜ ਹੋਇਆ ਤੇ ਸਾਡੀ ਟੀਮ ਨੇ 24 ਤਰੀਕ ਨੂੰ ਇਹਨਾਂ ਨੂੰ ਪੇਸ਼ ਕਰਕੇ ਦਿੱਤਾ ਅਜੇ ਹੁਣ ਕੋਰਟ ਵਿੱਚ ਪੇਸ਼ ਕਰਕੇ ਰਮਾਨ ਲਿਆ ਤੇ ਅਸੀਂ ਸਰਸਰ ਜਨਰਲ